ਪੰਜਾਬ 'ਚ ਹੋਏ ਜੌਬ ਸਕੈਮ ਦੀਆਂ ਜੜ੍ਹਾਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਘਰ ਨਾਲ ਜੁੜੀਆਂ ਨੇ। ਸੀਐਮ ਦੇ ਭਤੀਜੇ ਅਤੇ ਕਾਂਗਰਸੀ ਲੀਡਰ ਮਨਪ੍ਰੀਤ ਸਿੰਘ ਬਾਦਲ ਨੇ ਇਹ ਦਾਅਵਾ ਕੀਤਾ ਹੈ। ਕਾਂਗਰਸ ਦੇ ਚੋਣ ਮੈਨੀਫੈਸਟੋ ਸੰਬੰਧੀ ਇੰਡਸਟਰੀ ਦੀਆਂ ਮੁਸ਼ਕਲਾਂ ਅਤੇ ਸੁਝਾਅ ਜਾਣਨ ਲਈ ਉਹ ਲੁਧਿਆਣਾ ਪਹੁੰਚੇ ਸਨ। ਮਨਪ੍ਰੀਤ ਬਾਦਲ ਦੇ ਨਾਲ-ਨਾਲ ਸੀਨੀਅਰ ਕਾਂਗਰਸੀ ਲੀਡਰ ਰਾਜਿੰਦਰ ਕੌਰ ਭੱਠਲ ਨੇ ਵੀ ਦਾਅਵਾ ਕੀਤਾ ਹੈ ਕਿ ਇਹ ਘੁਟਾਲਾ ਸਿਆਸੀ ਸ਼ਹਿ ਨਾਲ ਹੋਇਆ ਹੈ ਅਤੇ ਸਰਕਾਰ ਆਉਣ ਤੇ ਹਰ ਇੱਕ ਦਾ ਹਿਸਾਬ ਲਿਆ ਜਾਵੇਗਾ।
ਜੋ ਸੁਖਬੀਰ ਬਾਦਲ ਦੇ ਨੌਕਰ ਹੈ ਜਾਂ ਉਹਨਾਂ ਦੇ ਨੌਕਰਾਂ ਦੇ ਨੌਕਰ ਹੈ ਜਾਂ ਨੌਕਰਾਂ ਦੇ ਨੌਕਰਾਂ ਦੇ ਨੌਕਰ ਹੈ, ਉਹਨਾਂ ਦੇ ਮੁਨਸ਼ੀ ਹੈ, ਉਹਨਾਂ ਦੇ ਮੁਨੀਮ ਹੈ, ਇਹਨਾਂ ਗੱਲਾਂ 'ਚ ਮੁਲੱਵਜ਼ ਹੈ। ਇਹ ਕੋਈ ਟੀਵੀ ਚੈਨਲ ਜਾਂ ਤੁਹਾਡਾ ਜਿਹੜਾ ਕਾਲਾ ਕੈਮਰਾ ਹੈ, ਇਹਨੇ ਕਾਲੇ ਕੈਮਰੇ ਦੀਆਂ ਅੱਖਾਂ ਨੂੰ ਤੁਸੀਂ ਮਲੋਟ ਜਾਂ ਲੰਬੀ ਲੈ ਜਾਓ। ਔਰ ਇਹ ਮੈਂ ਕੋਈ ਸਿਆਸੀ ਸ਼ੋਖਾਬਾਜ਼ੀ 'ਚ ਇਹ ਗੱਲ ਨਹੀਂ ਕਹਿ ਰਿਹਾ, ਉੱਥੇ ਜ਼ੁਬਾਨ ਜ਼ਦੇ ਆਮ ਹੈ ਕਿ ਇਹ ਨੌਕਰੀਆਂ ਕਿਸ ਰੇਟ ਤੇ ਮਿਲਦੀਆਂ ਔਰ ਕੌਣ ਵੇਚਦਾ।
ਪੰਜਾਬ ਦੀ ਸਰਕਾਰ ਦਾ ਮੁੱਖ ਮੰਤਰੀ ਇਹ ਕਹਿ ਰਿਹਾ ਹੈ ਕਿ ਤੁਸੀਂ ਪੈਸੇ ਮੰਗਦੇ ਹੋ, ਜਾਓ ਕਿਤੇ ਬੈਂਕ ਲੁੱਟ ਲਓ, ਮੈਂ ਬੈਠਾ। ਜੌਬ ਸਕੈਮ ਹੋਵੇ, ਚਾਹੇ ਅੱਜ ਜਿਹੜੇ ਬਣੇ ਵੇ ਆ ਗੁੰਡਾਇਜ਼ਮ ਦੇ, ਕੀ ਉਹਨੂੰ ਕਹਿ ਰਹੇ ਆ, ਗੈਂਗਸਟਰਸ ਹੋਣ, ਇਹ ਸਾਰੇ, ਚਾਹੇ ਨਸ਼ੇ ਹੋਣ, ਇਹ ਸਾਰੇ ਅਕਾਲੀਆਂ ਦੇ ਸਮੇਂ 'ਚ ਕਿਉਂ ਆਇਆ? ਇਹ ਸਰਕਾਰ ਦੇ ਸਮੇਂ 'ਚ ਕਿਉਂ ਆਇਆ? ਇਸ ਕਰਕੇ ਕਿ ਸਿਆਸੀ ਪ੍ਰੋਟੈਕਸ਼ਨ ਹੈ ਇਹਨਾਂ ਨੂੰ। ਇਹ ਸਾਰਾ ਹੋਇਆ। ਅਸੀਂ ਇਹਨਾਂ ਨੂੰ ਫੜਾਂਗੇ, ਨਕੇਲ ਪਾਵਾਂਗੇ, ਸਾਡੀ ਸਰਕਾਰ ਆਉਣ ਦਿਓ, ਕੱਲੇ ਕੱਲੇ ਦਾ ਹਿਸਾਬ ਲਵਾਂਗੇ ਆ ਕੇ।
ਸੀਨੀਅਰ ਕਾਂਗਰਸੀ ਲੀਡਰ ਰਜਿੰਦਰ ਕੌਰ ਭੱਠਲ ਨੇ ਨਾ ਸਿਰਫ ਅਕਾਲੀ ਦਲ ਤੇ ਨਿਸ਼ਾਨੇ ਸਾਧੇ, ਬਲਕਿ ਆਮ ਆਦਮੀ ਪਾਰਟੀ ਤੇ ਵੀ ਵਾਰ ਕਰਨੋਂ ਪਿੱਛੇ ਨਾ ਹਟੇ।
ਸੰਤਾਂ ਨਾਲ ਸੰਤ ਟਕਰਾਤੇ ਹੈ। ਪਹਿਲੀ ਦਫਾ ਹੋਇਆ ਕਿ ਤਖਤਾਂ ਨਾਲ ਤਖਤ ਟਕਰਾਤੇ, ਸੰਤਾਂ ਨਾਲ ਸੰਤ ਟਕਰਾਤੇ ਹੈ, ਪੰਜ ਪਿਆਰਿਆਂ ਨਾਲ ਪੰਜ ਪਿਆਰੇ ਟਕਰਾਤੇ ਹੈ, ਸੈਕਟਰੀਏਟ ਨਵਾਂ ਬਣ ਰਿਹਾ। ਇਹ ਸਾਰੀ ਇਸ ਸਰਕਾਰ ਦੀ ਫੇਲਿਅਰ, ਨਾਕਾਮੀ ਤੇ ਇਹਦੀ ਸਾਜ਼ਿਸ਼ੀ ਸੋਚ, ਜਿਹੜੀ ਸਿਆਸੀ ਹੈ ਸੋਚ ਪਿੱਛੇ ਧਰਮ ਨੂੰ ਵਰਤ ਰਹੇ ਆ। ਇਹ ਆਮ ਆਦਮੀ ਪਾਰਟੀ ਜਿਹੜੀ ਚਾਰ ਬੰਦੇ ਲੈ ਗਈ ਸੀ, ਉਹ ਵੀ ਇਹਨਾਂ ਦੇ ਆਪਦੇ ਹੀ ਦੋ ਇਹਨਾਂ ਨੂੰ ਛੱਡ ਗਏ ਆ। ਸੋ ਇਸ ਕਰਕੇ ਸਾਰੇ ਵਾਅਦਿਆਂ ਤੋਂ ਮੁੱਕਰੀ ਹੈ। ਫੇਲਿਅਰ ਸਰਕਾਰ ਹੈ, ਉਹਦੇ ਤੋਂ ਕੋਈ ਲੋਕ ਵਿਸ਼ਵਾਸ ਨਹੀਂ ਕਰਦੇ। ਇਹ ਡਾਊਨ ਜਾ ਰਹੀ ਹੈ। ਇੱਥੇ ਆਮ ਆਦਮੀ ਪਾਰਟੀ ਕੋਈ ਗੱਲ ਨਹੀਂ ਤਾਂ ਪ੍ਰਾਈਵੇਟ ਲਿਮਟਿਡ ਕੰਪਨੀ ਬਣ ਕੇ ਰਹੇਗੀ।
ਕਾਂਗਰਸ ਚੋਣ ਮੈਨੀਫੈਸਟੋ ਕਮੇਟੀ ਦੇ ਮੈਂਬਰ ਮਨਪ੍ਰੀਤ ਬਾਦਲ ਨੇ ਮੈਨੀਫੈਸਟੋ ਬਾਰੇ ਜਾਣਕਾਰੀ ਦਿੰਦਿਆਂ ਪੰਜਾਬ ਨੂੰ ਮਰੀਜ਼ ਤੱਕ ਕਰਾਰ ਦਿੱਤਾ ਅਤੇ ਕਾਂਗਰਸ ਦੇ ਮੈਨੀਫੈਸਟੋ ਨੂੰ ਇਸ ਮਰੀਜ਼ ਦਾ ਇਲਾਜ ਦੱਸਿਆ।
ਕਾਂਗਰਸ ਪਾਰਟੀ ਦਾ ਮੈਨੀਫੈਸਟੋ ਸ਼ਾਇਦ ਅਕਤੂਬਰ ਜਾਂ ਸੈਪਟੈਂਬਰ ਦੇ ਮਹੀਨੇ 'ਚ ਨਸ਼ਰ ਹੋਏਗਾ। ਇਸ ਤਰ੍ਹਾਂ ਦਾ ਹੋਏਗਾ ਜਿਸ ਨਾਲ ਮਰੀਜ਼ ਨੂੰ ਆਰਾਮ ਆ ਜਾਏ। ਮਰੀਜ਼ ਪੰਜਾਬ ਹੈ ਔਰ ਬੜੇ ਲੰਬੇ ਸਮੇਂ ਦਾ ਮਰੀਜ਼ ਹੈ।